ਤੁਸੀਂ ਦੇਖ ਰਹੇ ਹੋ Dainik Savera. ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਪਰਿਵਾਰ ਸਰਦਾਰ ਬਲਬੀਰ ਸਿੰਘ ਜੀ ਬਿੱਟੂ, ਜਿਨ੍ਹਾਂ ਦੇ ਚਾਰ ਪੀੜ੍ਹੀਆਂ ਅਕਾਲੀ ਦਲ ਸਨ, ਹੁਣ ਉਹਨਾਂ ਨੇ ਅਕਾਲੀ ਦਲ ਤੋਂ ਅਲਵਿਦਾ ਕਰਕੇ ਆਮ ਆਦਮੀ ਪਾਰਟੀ ਦੀ ਬਾਂਹ ਫੜ ਲਈ ਹੈ। ਥੋੜ੍ਹਾ ਮੈਂ ਪਿਛੋਕੜ ਦੇ ਵਿੱਚ ਜਾਣਾ ਚਾਹਾਂਗਾ। ਬਲਬੀਰ ਸਿੰਘ ਬਿੱਟੂ ਜੀ ਦੇ ਦਾਦਾ ਜੀ ਸਰਦਾਰ ਦਿਆਲ ਸਿੰਘ ਜੀ, ਜੋ ਮਾਸਟਰ ਤਾਰਾ ਸਿੰਘ ਹੋਣਾ ਦੇ ਨਾਲ ਜਿਹੜੀ ਜਿਨ੍ਹਾਂ ਨੇ ਜੇਲ੍ਹ ਕੱਟੀ ਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਇੱਕ ਬੜੀ ਵੱਡੀ ਭੂਮਿਕਾ ਨਿਭਾਈ। ਉਹਨਾਂ ਦੇ ਪਿਤਾ ਸਰਦਾਰ ਧਰਮ ਸਿੰਘ ਜੀ ਜਿਹੜੇ ਪਾਰਟੀ ਵਾਸਤੇ ਸ਼ਹਾਦਤ ਦੇ ਗਏ। ਉਸ ਤੋਂ ਬਾਅਦ ਕੀ ਇਹੋ ਜਿਹਾ ਭਾਣਾ ਵਾਪਰਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਅਲਵਿਦਾ ਕਹਿਣਾ ਪਿਆ ਤੇ ਆਮ ਆਦਮੀ ਪਾਰਟੀ ਦਾ ਪੱਲਾ ਫੜਨਾ ਪਿਆ? Dainik Savera ਤੇ ਬਿੱਟੂ ਜੀ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਬ੍ਰਦਰ, Dainik Savera ਦੇ ਸਾਰੇ ਸਰੋਤਿਆਂ ਦਾ ਔਰ ਵੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ, ਧੰਨਵਾਦ।
ਜੇ ਗੱਲ ਕੀਤੀ ਜਾਵੇ ਤੇ ਬਹੁਤ ਸਾਰੇ ਟਕਸਾਲੀ ਪਰਿਵਾਰ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਦਾ ਰੁਖ ਕਰ ਰਹੇ ਆ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਕੀ ਕਾਰਨ ਰਿਹਾ?
ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਇਸ ਕਰਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਕਿਉਂਕਿ ਜੋ ਇਹਨਾਂ ਨੇ ਗਰੰਟੀਆਂ ਵਾਅਦੇ ਕੀਤੇ ਸੀ, ਉਹ ਗਰੰਟੀਆਂ ਵਾਅਦੇ ਜਿਹੜੇ ਆ ਉਹ ਜਿੱਦਾਂ ਸਰਕਾਰਾਂ ਚੌਥੇ ਸਾਲ ਆ ਕੇ ਪੂਰੀਆਂ ਕਰਦੇ, ਇਹਨਾਂ ਨੇ ਪਹਿਲੇ ਸਾਲ ਤੋਂ ਹੀ ਉਹ ਗਰੰਟੀਆਂ ਵਾਅਦੇ ਪੂਰੇ ਕਰਨੀਆਂ ਸ਼ੁਰੂ ਕਰ ਦਿੱਤੀਆਂ। ਔਰ ਸਭ ਤੋਂ ਵੱਡੀ ਗੱਲ ਆ ਵੀ ਇਹ ਈਜ਼ੀ ਟੂ ਅਪਰੋਚ ਵਾਲੀ ਗੱਲ ਆ ਵੀ ਹਰ ਛੋਟੇ ਤੋਂ ਛੋਟਾ ਲੈ ਕੇ ਵਰਕਰ ਵੀ ਹੋਏ, ਭਾਵੇਂ ਉਹ ਪਬਲਿਕ ਦਾ ਕੋਈ ਮੈਨ ਹੋਵੇ, ਉਹ ਜਾ ਕੇ ਸ਼ੈਰੀ ਕਲਸੀ ਜੀ ਨੂੰ, ਉਹਨਾਂ ਦੇ ਐਮ ਐਲ ਏ ਨੂੰ ਮਿਲ ਸਕਦਾ, ਆਪਣਾ ਦੁੱਖ ਦਰਦ ਤੱਕ ਦੱਸ ਸਕਦਾ ਔਰ ਉਹ ਉਹਨਾਂ ਨੂੰ ਹੱਲ ਕਰਾਉਂਦੇ ਆ। ਔਰ ਮੈਂ ਵੇਖਿਆ ਦੂਸਰੀ ਵੱਡੀ ਗੱਲ ਕਿ ਉਹ ਮੇਰੀ ਬਰਾਦਰੀ ਦੇ ਐਮ ਐਲ ਏ ਨੇ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਉਹਨਾਂ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਮੈਂ ਉਹ ਪਾਰਟੀ ਦਾ ਪੱਲਾ ਫੜਿਆ।
ਜੇ ਗੱਲ ਕੀਤੀ ਜਾਵੇ ਤੇ ਪਹਿਲਾਂ ਅਕਾਲ ਤਖਤ ਦੇ ਉੱਪਰ ਜਿੰਨਾ ਵੀ ਆ ਪਾਰਟੀ ਜਿਹੜੀ ਆ ਉਹ ਨੀਵੀਂ ਸੀ, ਅਕਾਲ ਤਖਤ ਉੱਚਾ ਸੀ, ਲੇਕਿਨ ਕੀ ਕਾਰਨ ਰਿਹਾ ਕਿ ਬਹੁਤ ਸਾਰੇ ਆਪਾਂ ਦੇਖਿਆ ਜਾ ਸਕਦਾ ਐਸਜੀਪੀਸੀ ਦੀਆਂ ਚੋਣਾਂ ਨਹੀਂ ਬਹੁਤ ਸਿਰ ਤੋਂ ਹੋ ਰਹੀਆਂ, ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਨਾਂ ਦਾ ਇੱਕ ਪਾਰਟੀ ਬਣ ਕੇ ਰਹਿ ਗਈ ਆ, ਉਹ ਮਤਲਬ ਜਿਹੜੇ ਲੋਕ ਆ ਉਸ ਚੀਜ਼ ਦਾ ਵਿਰੋਧ ਕਰ ਰਹੇ, ਕਿਤੇ ਨਾ ਕਿਤੇ ਤੁਹਾਡੇ ਮਨ ਵਿੱਚ ਇਹ ਗੱਲ ਸੀ?
ਨਹੀਂ, ਬਿਲਕੁਲ ਹੈ ਜੀ, ਉਹ ਵੀ ਗੱਲ ਹੈ। ਜਿਹੜੇ ਪੰਥਕ ਪਰਿਵਾਰ ਨੇ, ਜਿਹੜੇ ਸਿਰਕੱਢ ਪੰਥਕ ਪਰਿਵਾਰ ਨੇ, ਜਿੱਥੇ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਵਾ, ਕਲ ਸਮੇਤ ਮੇਰੇ ਪਰਿਵਾਰ ਦੇ, ਇਸ ਤਰ੍ਹਾਂ ਦੇ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਨਾਮਵਰ ਪਰਿਵਾਰ ਨੇ। ਪਿਛਲੇ ਦਿਨੀ ਗਿੱਲ ਸਾਹਿਬ ਨੇ ਇਹ ਸਾਰੀ ਗੱਲਬਾਤ ਚੈਨਲਾਂ ਦੇ ਥਰੂ ਦੱਸੀ ਵੀ ਆ ਵੀ ਕਿਹੜੇ ਕਿਹੜੇ ਪੰਥਕ ਪਰਿਵਾਰ ਨੇ, ਵੱਡੇ ਪਰਿਵਾਰ ਨੇ, ਜਿਨ੍ਹਾਂ 'ਚ ਬ੍ਰਹਮਪੁਰਾ, ਅਜਨਾਲਾ, ਇੱਦਾਂ ਦੇ ਹੋਰ ਪਰਿਵਾਰ ਨੇ, ਜਿਹੜੇ ਪਰਿਵਾਰ ਵੀ ਅਕਾਲੀ ਦਲ ਛੱਡ ਕੇ ਚਲੇ ਗਏ। ਕੁਛ ਨਾ ਕੁਛ ਤਾਂ ਗਲਤ ਹੋ ਰਿਹਾ, ਜਿਹਦੇ ਕਰਕੇ ਇਹ ਵੱਡੇ ਪਰਿਵਾਰ, ਵੱਡੇ ਚਿਹਰੇ ਜਿਹੜੇ ਸੀ ਐਮ ਸਾਹਿਬ ਦੇ ਲੈਵਲ ਦੇ ਚਿਹਰੇ ਸਨ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਬਰਾਬਰ ਉਹਨਾਂ ਦੇ ਸੱਜੀਆਂ ਖੱਬੀਆਂ ਬਾਹਾਂ ਸਨ, ਉਹ ਵੀ ਛੱਡ ਕੇ ਪਾਰਟੀ ਨੂੰ ਅਲਵਿਦਾ ਕਹਿ ਕੇ ਚਲੇ ਗਏ ਸਨ। ਬਹੁਤ ਵੱਡਾ ਜਿਹੜਾ ਘਾਟਾ ਪਾਰਟੀ ਨੂੰ ਪੈ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਹੋਰ ਵੱਡੇ ਘਾਟੇ ਪੈਣ ਜਾ ਰਹੇ।
ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਸੁਖਬੀਰ ਸਿੰਘ ਬਾਦਲ ਜਾਂ ਮਜੀਠੀਆ ਪਰਿਵਾਰ, ਦੋਨਾਂ ਤੋਂ ਖਫਾ ਕਿਹੜੇ ਅਹ, ਕਿਹੜੇ ਪਰਿਵਾਰ ਤੋਂ ਤੁਸੀਂ ਖਫਾ ਸੀ?
ਨਹੀਂ, ਮੈਂ ਕਿਸੇ ਪਰਿਵਾਰ ਤੋਂ ਖਫਾ ਨਹੀਂ। ਦੋਵੇਂ ਮੇਰੇ ਸਤਿਕਾਰਯੋਗ ਲੀਡਰ ਰਹੇ ਨੇ ਔਰ ਮੈਂ ਅੱਗੇ ਵੀ ਉਹਨਾਂ ਦਾ ਸਤਿਕਾਰ ਕਰਦਾ ਰਵਾਂਗਾ। ਪਰ ਪਾਰਟੀ ਵਿੱਚ ਰਹਿ ਕੇ ਪਾਰਟੀ ਦੇ ਵਰਕਰਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ, ਖਾਸ ਕਰਕੇ ਪੰਥਕ ਪਰਿਵਾਰਾਂ ਨੂੰ। ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ, ਉਹਨਾਂ ਦੇ ਮਗਰ ਕੋਈ ਆਪਣਾ ਪੈਰ ਨਹੀਂ ਰੱਖਿਆ ਜਾ ਰਿਹਾ, ਉਹਨਾਂ ਦੇ ਮਗਰ ਸਿਰ ਤੇ ਹੱਥ ਨਹੀਂ ਰੱਖਿਆ ਜਾ ਰਿਹਾ। ਜੇ ਕੋਈ ਕਿਸੇ ਤੇ ਕੋਈ ਭੀੜ ਬਣਦੀ ਆ ਤੇ ਹਮੇਸ਼ਾ ਹੀ ਵਰਕਰ ਚਾਹੁੰਦਾ ਕਿ ਮੇਰਾ ਲੀਡਰ ਦਾ ਹੱਥ ਮੇਰੇ ਸਿਰ ਤੇ ਹੋਵੇ, ਮੇਰੇ ਨਾਲ ਆਣ ਖਲੋਵੇ, ਬੇਸ਼ੱਕ ਮੇਰਾ ਕੋਈ ਕੰਮ ਹੋਵੇ ਜਾਂ ਨਾ ਹੋਵੇ। ਜੇ ਕੋਈ ਬਿਮਾਰ ਹੁੰਦਾ, ਉਹਦਾ ਕੋਈ ਪਤਾ ਲਿਆ ਜਾਵੇ। ਜੇ ਵਰਕਰ ਦੀ ਸਾਰ ਹੀ ਨਹੀਂ ਲੈਣੀ, ਖਾਸ ਕਰਕੇ ਸਾਡੇ ਵੱਡੇ ਵਰਕਰ ਜਿਹੜੇ ਆਪਣੀ ਜਾਨ ਤੇ ਖੇਡ ਕੇ ਪਾਰਟੀ ਨੂੰ ਇੱਥੋਂ ਤੱਕ ਲੈ ਕੇ ਆਏ, ਜਿਨ੍ਹਾਂ ਨੇ ਆਪਣਾ ਖੂਨ ਪਾਰਟੀ ਵਿੱਚ ਡੋਲਿਆ, ਸ਼ਹਾਦਤਾਂ ਦਿੱਤੀਆਂ ਨੇ, ਜੇ ਉਹ ਜਿਹੇ ਪਰਿਵਾਰਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਤੇ ਆਮ ਲੋਕਾਂ ਦਾ, ਆਮ ਵਰਕਰ ਦਾ ਕੀ ਹਾਲ ਕਰਦੇ ਹੋਣ?
ਬਿਲਕੁਲ ਇਸੇ ਤਰ੍ਹਾਂ ਦੀ ਸਟੇਟਮੈਂਟ ਆਈ ਸੀ ਸਰਦਾਰ ਸੇਵਾ ਸਿੰਘ ਸੇਖਵਾਂ ਵੱਲੋਂ, ਬਿਮਾਰ ਸੀ, ਕਹਿੰਦੇ ਕਿ ਅਕਾਲੀ ਦਲ ਨੇ ਕਿਸੇ ਨੇ ਵੀ ਮੇਰਾ ਹਾਲ ਨਹੀਂ ਪੁੱਛਿਆ। delhi ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਣ ਕੇ ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਦੁੱਖ ਸਾਂਝਾ ਕੀਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਫ- ਪੱਲਾ ਫੜ ਲਿਆ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬਹੁਤ ਸਾਰੇ ਲੋਕ ਜਿਹੜੇ ਇਸੇ ਤਰੀਕੇ ਨਾਲ ਨਾਰਾਜ਼?
ਨਹੀਂ, ਇਹ ਨਾਰਾਜ਼ਗੀ ਦਾ ਕੋਈ ਵੱਡਾ ਕਾਰਨ ਨਹੀਂ ਆ, ਪਰ ਅਫਸੋਸ ਹੁੰਦਾ ਆ ਵੀ ਜਦੋਂ ਮੇਰੇ ਸਤਿਕਾਰਯੋਗ ਮਾਤਾ ਜੀ ਜਦੋਂ ਅਕਾਲ ਚਲਾਣਾ ਕਰ ਗਏ ਤੇ ਉਹਨਾਂ ਦੇ ਭੋਗ ਤੇ ਵੀ ਮੁਨਾਸਬ ਨਹੀਂ ਸਮਝਿਆ ਵੀ ਕੋਈ ਲੀਡਰ ਆਣ ਕੇ ਆਣ ਕੇ ਇੱਥੇ ਉਹਨਾਂ ਨੂੰ ਸਜਦਾ ਕਰੇ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰੇ। ਉਦੋਂ ਵੀ ਮੇਰੇ ਮਨ ਨੂੰ ਦੁੱਖ ਹੋਇਆ। ਮਜੀਠੀਆ ਸਾਹਿਬ ਜ਼ਰੂਰ ਆਏ ਸੀ, ਘਰ ਦੇ ਵਿੱਚ ਹੋ ਕੇ ਗਏ ਸੀ, ਲੇਕਿਨ ਭੋਗ ਸਮੇਂ ਨਾ ਤੇ ਮਜੀਠੀਆ ਸਾਹਿਬ ਆਏ ਔਰ ਨਾ ਹੀ ਸਾਡੇ ਪ੍ਰਧਾਨ ਸਾਹਿਬ ਆਏ। ਮੇਰੇ ਬੇਟੇ ਦੀ ਮੈਰਿਜ ਸੀ, ਉਹਦੇ ਵਿੱਚ ਵੀ ਪ੍ਰਧਾਨ ਸਾਹਿਬ ਨਹੀਂ ਆਏ। ਇਸ ਕਰਕੇ ਮਨ ਨੂੰ ਕਿਤੇ ਨਾ ਕਿਤੇ ਦੁੱਖ ਤੇ ਹੁੰਦਾ ਵੀ ਦੁੱਖ ਸੁੱਖ ਦੇ ਵਿੱਚ ਵੀ ਜੇ ਆਪਾਂ ਪਾਰਟੀ ਪ੍ਰਧਾਨ ਜੀ ਦੇ ਤੇ ਆਸਾਂ ਮੁਰੀਦਾਂ ਹੁੰਦੀਆਂ ਨੇ, ਉਹ ਵੀ ਸਾਡਾ ਸਾਥ ਨਾ ਦੇਵੇ, ਸਾਡੇ ਕੋਲ ਨਾ ਆਵੇ, ਤੇ ਫਿਰ ਦੁੱਖ ਤਾਂ ਹੁੰਦਾ ਹੀ ਹੈ।
ਕਿਤੇ ਨਾ ਕਿਤੇ ਇਸ ਚੀਜ਼ ਨੂੰ ਤੇ ਦੇਖਿਆ ਜਾ ਸਕਦਾ ਵਾ ਕਿ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਆ ਕੇ ਗਲਵਫੜਾ ਪਾ ਕੇ ਤੇ ਆਪਣੇ ਵਰਕਰਾਂ ਨੂੰ ਜਿਹੜਾ ਮਨਾ ਲੈਂਦੇ ਸਨ, ਲੇਕਿਨ ਹੁਣ ਸੁਖਬੀਰ ਬਾਦਲ ਕੀ ਉਸ ਕਾਬਲ ਲੀਡਰ ਨਹੀਂ ਰਹੇ?
ਮੈਂ ਅੱਜ ਵੀ ਹੱਥ ਜੋੜ ਕੇ ਉਹਨਾਂ ਦੇ ਨਮਸਕਾਰ ਕਰਨਾ, ਸਿਜਦਾ ਕਰਨਾ ਉਸ ਸ਼ਖਸੀਅਤ ਨੂੰ। ਉਹ ਇੱਕ ਦਰਵੇਸ਼ ਸਿਆਸਤਦਾਨ ਸਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਮੇਰੇ ਪਿਤਾ ਜੀ ਦੇ ਸਾਥੀ ਸਨ। ਔਰ ਉਹ ਜਦੋਂ ਕੋਈ ਵਰਕਰ ਉਹਨਾਂ ਦਾ ਨਾਰਾਜ਼ ਹੁੰਦਾ ਸੀ ਨਾ, ਉਹ ਪੰਜ ਸੌ ਕਿਲੋਮੀਟਰ ਦਾ ਪੈਂਡਾ ਸਿਰਫ ਇੱਕ ਵਰਕਰ ਨੂੰ ਆਪਣੇ ਨਾਲ ਜੋੜਨ ਲਈ, ਉਹਨੂੰ ਗਲਵੱਕੜੀ 'ਚ ਲੈਣ ਲਈ ਤੈਅ ਕਰ ਲੈਂਦੇ ਸੀ। ਪਰ ਅੱਜ ਦੇ ਲੀਡਰ, ਅੱਜ ਸਾਡੇ ਪ੍ਰਧਾਨ ਸਾਹਿਬ ਮੁਨਾਸਬ ਹੀ ਨਹੀਂ ਸਮਝਦੇ ਵੀ ਕਿਸੇ ਨੂੰ ਫੋਨ ਕਾਲ ਵੀ ਕਰ ਲਈ ਜਾਏ। ਇਹ ਬਹੁਤ ਵੱਡਾ ਫਰਕ ਹੈ।
ਸੋ ਦੇਖ ਸਕਦੇ ਹੋ, ਕਹਿ ਕਹਿ ਰਹੇ ਆ ਕਿ ਇੱਕ ਬਹੁਤ ਵੱਡਾ ਫਰਕ ਆ। ਪ੍ਰਕਾਸ਼ ਸਿੰਘ ਬਾਦਲ ਹੋਣੀ ਜਿਹੜੇ ਇੱਕ ਵਰਕਰ ਵੀ ਜਿਹੜਾ ਸੀ ਉਹ ਅਗਰ ਅਹ, ਨਾਰਾਜ਼ ਹੁੰਦਾ ਸੀ ਤਾਂ ਉਹਨੂੰ ਮਿਲਣ ਵਾਸਤੇ ਆ ਜਾਂਦੇ ਸੀ। ਇਹੀ ਕਾਰਨ ਜਿਹੜਾ ਮੇਨ ਕੱਢ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੇਨ ਫਰਕ ਇਹ ਆ ਗਿਆ ਕਿ ਉਹ ਆਪਣੇ ਵਰਕਰਾਂ ਦਾ ਦੁੱਖ ਦਰਦ ਨਹੀਂ ਸਮਝ ਰਹੇ। ਕੈਮਰਾਮੈਨ ਸੋਨੀ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।